ਬੋਲੋ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਮੈਨੂੰ ਨਹੀਂ ਸੁਣਿਆ, ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਨਰੇਗਾ ਮਜ਼ਦੂਰ ਏਕਤਾ ਝੁਕਣਾ।
ਸਮਰਾਲਾ ਦੇ ਬੀਡੀਪੀਓ ਦਫ਼ਤਰ ਦੇ ਬਾਹਰ ਪਿੰਡ ਮਹਿਦੂਦਾ ਦੀ ਮਹਿਲਾ ਸਰਪੰਚ ਹਰਜਿੰਦਰ ਕੌਰ ਅਤੇ ਬੀਡੀਪੀਓ ਲਖਵਿੰਦਰ ਕੌਰ ਖਿਲਾਫ ਧਰਨਾ ਦਿੰਦਿਆਂ ਸ਼ਿਕਾਇਤਕਰਤਾ ਬਲਵਿੰਦਰ ਸਿੰਘ, ਪਿੰਡ ਮਹਿਦੂਦਾ ਦੇ ਵਾਸੀਆਂ ਤੇ ਮਨਰੇਗਾ ਮਜ਼ਦੂਰਾਂ, ਬਹੁਜਨ ਸਮਾਜ ਪਾਰਟੀ ਸੀਟੂ ਦੇ ਆਗੂਆਂ ਨੇ ਨਾਅਰੇਬਾਜ਼ੀ ਕੀਤੀ। ਸ਼ਿਕਾਇਤਕਰਤਾ ਬਲਵਿੰਦਰ ਸਿੰਘ ਨੇ ਆਰਟੀਆਈ ਰਾਹੀਂ ਪ੍ਰਾਪਤ ਮਤਿਆਂ ਦੀਆਂ ਕਾਪੀਆਂ ਦਿੰਦੇ ਹੋਏ ਸਰਪੰਚ ਉੱਤੇ ਆਰੋਪ ਲਗਾਏ। ਫੋਨ ਰਾਹੀਂ ਦਿੱਤੇ ਪੱਖ ਵਿੱਚ ਸਰਪੰਚ ਹਰਜਿੰਦਰ ਕੌਰ ਨੇ ਕਿਹਾ ਕਿ ਸਰਪੰਚੀ ਦੀ ਚੋਣ ਹਾਰਨ ਤੋਂ ਬੁਖਲਾਏ ਮੇਰੇ ਉੱਤੇ ਗਲਤ ਇਲਜ਼ਾਮ ਹਨ। ਮੇਰੇ ਕੋਲ ਬਹੁਤ ਸਾਰੇ ਸਬੂਤ ਹਨ, ਜੋ ਕਿ ਮੈਂ ਜਲਦ ਹੀ ਕਾਨਫਰੰਸ ਕਰਕੇ ਮੀਡੀਆ ਅੱਗੇ ਰੱਖਾਂਗੀ। ਬੀਡੀਪੀਓ ਨੇ ਕੈਮਰੇ ਸਾਹਮਣੇ ਕਿਹਾ ਕਿ ਦੋਵਾਂ ਧਿਰਾਂ ਨੂੰ ਪੱਚੀ ਜੂਨ ਨੂੰ ਬੁਲਾਇਆ ਗਿਆ ਹੈ। ਸ਼ਿਕਾਇਤਕਰਤਾ ਨੇ ਜੋ ਵੀ ਆਰੋਪ ਲਗਾਏ ਹਨ, ਉਸ ਨੂੰ ਉਸ ਦਾ ਹਲਫੀਆ ਬਿਆਨ ਦੇਣ ਨੂੰ ਕਿਹਾ ਗਿਆ ਹੈ ਕਿ ਉਹ ਹਲਫੀਆ ਬਿਆਨ ਅਤੇ ਸਬੂਤ ਪੇਸ਼ ਕਰ ਦੇਵੇ।
ਮਜ਼ਦੂਰ ਇਤਿਹਾਦ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ।
ਤੇ ਸਾਡਾ ਮਸਲਾ ਇਹ ਆ ਜੀ, ਅਸੀਂ ਇੱਕ ਵੀਡੀਓ ਮੈਡਮ ਕੋਲ ਪਿੰਡ ਮਹਿਦੂਦਾ ਦੀ ਸਰਪੰਚ ਦੇ ਘਪਲੇ ਦੇ ਕੰਪਲੇਂਟ ਪਾਈ ਹੋਈ ਆ ਦੋ ਤਿੰਨ ਮਹੀਨਿਆਂ ਤੋਂ। ਉਹਦੇ ਤੇ ਤੱਕ ਸਾਡੇ ਮਤਲਬ ਕੋਈ ਆਉਂਦੇ ਆ, ਅਸੀਂ ਗੇੜਾ ਮਾਰ ਜਾਂਦੇ ਆ, ਪੱਲੇ ਨਹੀਂ ਪੈ ਰਿਹਾ। ਸਾਨੂੰ ਤਰੀਕਾਂ ਮਿਲ ਜਾਂਦੀਆਂ ਨੇ ਵੀ ਆਹ ਤਰੀਕ ਤੇ ਆ ਜਿਓ ਸਰਪੰਚ, ਆਹ ਤਰੀਕ ਤੇ ਆਊ। ਚਾਰ ਤਰੀਕਾਂ ਸਰਪੰਚ ਨੂੰ ਦੇਤੀਆਂ ਵੀਡੀਓ ਮੈਡਮ ਸਾਹਿਬ ਨੇ, ਪਰ ਚਾਰਾਂ ਤਰੀਕਾਂ ਤੇ ਉਹ ਸਰਪੰਚ ਦੇ ਕੰਨ ਤੇ ਜੂੰ ਨਹੀਂ ਸਰਕੀ, ਉਹ ਇੱਥੇ ਦਫ਼ਤਰ ਤੱਕ ਨਹੀਂ ਆ ਕੇ ਪਹੁੰਚੀ। ਤੇ ਸਾਡੀ ਇਹੀ ਮੰਗ ਆ ਵੀ ਉਹਦੇ ਤੇ ਜੋ ਬਣਦੀ ਕਾਰਵਾਈ ਆ, ਜੋ ਉਹਨੇ ਮਨਰੇਗਾ ਵਿੱਚ ਕੰਮ ਕਰਦੇ ਸਮੇਂ ਘਪਲੇ ਕੀਤੇ ਨੇ, ਵੀ ਉਹ ਉਜਾਗਰ ਕੀਤੇ ਜਾਣ, ਉਹ ਤੇ ਕਾਰਵਾਈ ਕੀਤੀ ਜਾਵੇ। ਤੇ ਉਹਦੇ ਵਿੱਚ ਘਪਲੇ ਦੀ ਇੱਕ ਤਾਂ ਉਹਨੇ ਪੰਦਰਾਂ ਦਿਹਾੜੀਆਂ ਦੇ ਪੈਸੇ ਆਪਦੇ ਖਾਤੇ 'ਚ ਪਾਏ ਹੋਏ ਆ। ਨੰਬਰ ਦੋ ਤੇ ਉਹਨੇ ਜਦੋਂ ਖੁਦ ਮੇਟ ਸੀਗੀ, ਉਹਨੇ ਮਨਰੇਗਾ ਦੇ ਵਿੱਚ ਦਸ ਹਾਜ਼ਰੀਆਂ ਪਵਾਈਆਂ ਹੋਈਆਂ ਨੇ ਤੇ ਦਸੇ ਹੀ ਉਸੇ ਦਿਨ ਵਿੱਚ ਉਹਦੀ ਤਰੀਕ ਉਸੇ ਤਰੀਕ ਦੇ ਚਾਰ ਛੇ ਵਾਲੀ ਤੇ ਬੀਜੇ ਪਸ਼ੂ ਪਾਲਣ ਵਿਭਾਗ ਦੇ ਵਿੱਚ ਉਹਨੇ ਟ੍ਰੇਨਿੰਗ ਕੀਤੀ ਹੋਈ ਹੈ। ਵੀ ਇਹ ਕਿਹੜਾ ਕਾਨੂੰਨ ਆ ਵੀ ਜਿੱਥੇ ਇੱਕ ਬੰਦਾ ਦੋ ਸਰਕਾਰੀ ਜਗ੍ਹਾ ਤੇ ਹਾਜ਼ਰੀਆਂ ਲਾ ਕੇ ਕੰਮ ਚਲਾਉਂਦਾ ਹੋਵੇ? ਤੇ ਸਾਡੀ ਇਹੀ ਮੰਗ ਆ ਵੀ ਉਹਦੀ ਛਾਣਬੀਣ ਕਰਕੇ ਉਹਨੂੰ ਚਾਰ ਸੌ ਵੀਹ ਦਾ ਪਰਚਾ ਬਣਦਾ, ਉਹ ਤੇ ਦਰਜ ਕੀਤਾ ਜਾਵੇ ਤੇ ਉਹਨੂੰ ਅੰਦਰ ਕੀਤਾ ਜਾਵੇ। ਇਹ
ਜਿਹਦੀਆਂ ਹਾਜ਼ਰੀਆਂ ਪਾਈਆਂ ਗਈਆਂ ਨੇ, ਉਹ ਕੌਣ ਨੇ?
ਤੇ ਉਹ ਸਾਡੇ ਪਿੰਡ ਦੀ ਇੱਕ ਬਜ਼ੁਰਗ ਆ, ਉਹਨੇ ਕੰਮ ਕੀਤਾ, ਇਹਨੇ ਆਪ ਉਹਦੀਆਂ ਹਾਜ਼ਰੀਆਂ ਪਾਈਆਂ। ਤੇ ਜਿਹੜਾ ਇਹਨੇ ਮੇਟ ਦੇ ਤੌਰ ਤੇ ਕੰਮ ਕੀਤਾ, ਦਸ ਦਿਨ ਇਹਨੇ ਮੇਟ ਦੇ ਤੌਰ ਤੇ ਆਪਣੀ ਹਾਜ਼ਰੀ ਫੁੱਲ ਪਾਈ ਹੋਈ ਆ, ਪਰ ਉਹ ਤੇ ਕੰਮ ਕਿਸੇ ਨੇ ਨਹੀਂ ਕੀਤਾ, ਕਿਉਂਕਿ ਮਨਰੇਗਾ ਮੇਟ ਦਾ ਕੰਮ ਆ ਅੱਠ ਵਜੇ ਹਾਜ਼ਰੀ ਲਾਉਣੀ ਤੇ ਪੰਜ ਵਜੇ ਘਰ ਨੂੰ ਜਾਣਾ। ਤੇ ਦੂਜੇ ਪਾਸੇ ਜਿਹੜੀ ਬੀਜੇ ਨੇ ਟ੍ਰੇਨਿੰਗ ਕੀਤੀ ਆ, ਸਾਡੇ ਕੋਲ ਵਿਦ ਪ੍ਰੂਫ ਨੇ ਵੀ ਇਹ ਦਸ ਵਜੇ ਉੱਥੇ ਹਾਜ਼ਰੀ ਲਾਉਂਦੀ ਸੀ, ਚਾਰ ਵਜੇ ਘਰ ਨੂੰ ਆਉਂਦੀ ਸੀ। ਤੇ ਦੋ ਵਾਰ ਜਿਹੜੇ ਮਨਰੇਗਾ ਮਜ਼ਦੂਰ ਨੇ ਵਿਚਾਰੇ, ਉਹਨਾਂ ਨੂੰ ਵੀ ਇਹਦੀ ਵਜ੍ਹਾ ਕਰਕੇ ਛੁੱਟੀ ਕਰਨੀ ਪਈ, ਕਿਉਂਕਿ ਜਦੋਂ ਉੱਪਰ ਜੀਆਰ ਸਾਹਿਬ ਚਲੇ ਗਏ, ਉੱਥੇ ਉਹ ਹਾਜ਼ਰੀ ਪਾਈ।
ਹੁਣ ਤੁਸੀਂ ਇੱਥੇ ਬੀਡੀਪੀਓ ਦਫ਼ਤਰ ਪਹੁੰਚੇ ਹੋ, ਤੇ ਉਹਨਾਂ ਕੋਲੇ ਜਿਹੜੀਆਂ ਰਿਟਰਨ ਦਿੱਤਾ ਹੋਇਆ ਤਾਂ ਕਿੰਨੀ ਦੇਰ ਹੋ ਗਈ ਜਿਹੜੇ?
ਹਾਂਜੀ। ਉਹਨਾਂ ਨੂੰ ਤਿੰਨ ਮਹੀਨੇ ਹੋ ਗਏ ਜੀ ਸਾਨੂੰ ਕਾਰਵਾਈ ਕਰਾਉਂਦੇ ਨੂੰ ਵੀ ਕਾਰਵਾਈ ਕਰੋ, ਤੇ ਹੁਣ ਉਹਨਾਂ ਨੇ ਸਾਨੂੰ ਪੱਚੀ ਤਰੀਕ ਫੇਰ ਬੁਲਾਈ ਆ, ਕਹਿੰਦੇ ਪੱਚੀ ਤਰੀਕ ਨੂੰ ਪੰਚਾਇਤ ਨੂੰ ਬੁਲਾਇਆ ਗਿਆ ਵੀ ਉਹਦੇ ਵਿੱਚ ਤੁਹਾਡੀ ਇਹ ਮਸਲਾ ਹੱਲ ਕੀਤਾ ਜਾਊਗਾ।
ਉਹ ਸਾਡੇ ਕੋਲ ਇੱਕ ਬਲਵਿੰਦਰ ਸਿੰਘ ਜੀ ਵੱਲੋਂ ਦਰਖਾਸਤ ਆਈ ਸੀ ਕਿ ਜੋ ਹੁਣ ਮੌਜੂਦਾ ਸਰਪੰਚ ਨੇ, ਲੇਡੀ ਸਰਪੰਚ ਨੇ ਉੱਥੇ, ਉਹਨਾਂ ਨੇ ਦੋ ਹਜ਼ਾਰ ਇੱਕੀ ਦੇ ਵਿੱਚ ਐਜ਼ ਅ ਮੇਟ ਕੰਮ ਕੀਤਾ ਆ। ਐਜ਼ ਅ ਮੇਟ ਉਹਨਾਂ ਨੇ ਕਿਸੇ ਹੋਰ ਜਗ੍ਹਾ ਵੀ ਕੰਮ ਕੀਤਾ ਹੈ ਤੇ ਉੱਥੇ ਵੀ ਹਾਜ਼ਰੀ ਆ ਔਰ ਐਜ਼ ਅ ਮੇਟ ਨਰੇਗਾ 'ਚ ਵੀ ਹਾਜ਼ਰੀ ਆ। ਅਸੀਂ ਬਲਵਿੰਦਰ ਸਿੰਘ ਜੀ ਨੂੰ ਸ਼ਿਕਾਇਤਕਰਤਾ ਨੂੰ ਇਹ ਗੱਲ ਕਹੀ ਸੀਗੀ ਕਿ ਅਸੀਂ ਇਹ ਪੜਤਾਲ ਸਟਾਰਟ ਕਰ ਰਹੀ ਹਾਂ ਕਰਨੀ ਹੈਗੀ ਹੈ ਤੇ ਤੁਸੀਂ ਸਾਨੂੰ ਆਪਣਾ ਹਲਫੀਆ ਬਿਆਨ ਦੇ ਦਿਓ, ਕਿਉਂਕਿ ਕੋਈ ਵੀ ਅਸੀਂ ਪੜਤਾਲ ਕਰਨੀ ਹੁੰਦੀ ਹੈ ਤੇ ਸ਼ਿਕਾਇਤਕਰਤਾ ਵੱਲੋਂ ਇੱਕ ਹਲਫੀਆ ਬਿਆਨ ਲੈਣਾ ਜ਼ਰੂਰੀ ਹੁੰਦਾ ਹੈ। ਉਹ ਤਿੰਨ ਮਹੀਨੇ ਦਾ ਸਮਾਂ ਬੀਤ ਜਾਣ ਤੇ ਵੀ ਹਜੇ ਤੱਕ ਬਿੱਲੂ ਬਲਜਿੰਦਰ ਸਿੰਘ ਬਿੱਲੂ ਜੀ ਵੱਲੋਂ ਸਾਨੂੰ ਜਿਹੜਾ ਆ ਹਲਫੀਆ ਬਿਆਨ ਨਹੀਂ ਦਿੱਤਾ ਗਿਆ। ਪਰ ਅਸੀਂ ਪ- ਚਲੋ ਫਿਰ ਵੀ ਉਹ ਪੜਤਾਲ ਸਟਾਰਟ ਕਰਕੇ ਉਹਨੂੰ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ ਸਾਡੇ ਵੱਲੋਂ। ਤੇ ਬਲਜਿੰਦਰ ਸਿੰਘ ਜੀ ਨੂੰ ਇਹ ਗੱਲ ਕਹੀ ਗਈ ਹੈ ਕਿ ਤੁਸੀਂ ਆਪਣੇ ਸਬੂਤ ਵੀ ਪੇਸ਼ ਕਰੋ ਤਾਂ ਜੋ ਅਸੀਂ ਇਹ ਕਾਰਵਾਈ ਨੂੰ ਨੇਪਰੇ ਚਾੜ੍ਹ ਸਕੀਏ। ਪਰ ਹਾਲ ਦੀ ਘੜੀ ਤੱਕ ਜਿੰਨਾ ਦੇਰ ਸਾਡੇ ਕੋਲ ਹਲਫੀਆ ਬਿਆਨ ਨਹੀਂ ਆਉਂਦਾ, ਓਨਾ ਚਿਰ ਸਾਡੇ ਲਈ ਅਗਲੀ ਕਾਰਵਾਈ ਆਰੰਭਣੀ ਜਿਹੜੀ ਆ ਉਹ ਮੁਸ਼ਕਲ ਹੋ ਜਾਂਦੀ ਹੈ।
ਮੈਮ, ਸਰਪੰਚ ਵੱਲੋਂ ਕੋਈ ਉਹਨਾਂ ਨੂੰ ਸੱਦਿਆ ਗਿਆ ਜਾਂ ਕੁਛ?
ਹਾਂਜੀ, ਸਰਪੰਚ ਸਾਹਿਬ ਨੂੰ ਵੀ ਬੁਲਾਇਆ ਗਿਆ ਆ। ਇੱਕੋ ਹੀ ਲੈਟਰ ਜਾਰੀ ਹੁੰਦੀ ਹੈ ਦਫ਼ਤਰੋਂ, ਜਿਹੜੀ ਸਰਪੰਚ ਸਾਹਿਬ ਨੂੰ ਵੀ ਹੋ ਰਹੀ ਹੈ ਮੌਕੇ ਤੇ ਔਰ ਸ਼ਿਕਾਇਤਕਰਤਾ ਨੂੰ ਵੀ ਹੋ ਰਹੀ ਹੈ। ਉਹਦੇ ਵਿੱਚ ਹੀ ਅਸੀਂ ਮੈਂਸ਼ਨ ਕੀਤਾ ਹੋਇਆ ਆ ਹਲਫੀਆ ਬਿਆਨ ਦਾ ਵੀ ਕਿ ਤੁਸੀਂ ਹਲਫੀਆ ਬਿਆਨ ਦਿਓ। ਸਰਪੰਚ ਸਾਹਿਬ ਵੱਲੋਂ ਹਜੇ ਤੱਕ ਕੋਈ ਇਸ ਸੰਬੰਧੀ ਨਹੀਂ ਜ਼ਿਕਰ ਕੀਤਾ ਗਿਆ ਕਿ ਉਹਨਾਂ ਨੇ ਕੋਈ ਡਬਲ ਕੰਮ ਕੀਤੇ ਹੈ ਤੇ ਨਾ ਹੀ ਸ਼ਿਕਾਇਤਕਰਤਾ ਵੱਲੋਂ ਹਜੇ ਤੱਕ ਕੋਈ ਦਸਤਾਵੇਜ਼ ਦਿੱਤੇ ਗਏ ਹੈ ਸਾਨੂੰ ਪ੍ਰੂਫ ਵਜੋਂ, ਨਾ ਹੀ ਹਲਫੀਆ ਬਿਆਨ ਦਿੱਤਾ ਗਿਆ ਜੀ। ਜਦੋਂ ਤੱਕ ਸਾਡੇ ਕੋਲ ਡਾਕੂਮੈਂਟਸ ਨਹੀਂ ਆਉਂਦੇ, ਓਨਾ ਚਿਰ ਅਸੀਂ ਇਨਕੁਆਇਰੀ ਨੂੰ ਕਿਸੇ ਸਿਰੇ ਨਹੀਂ ਲਾ ਸਕਦੇ।
ਮੈਮ, ਅਗਰ ਕੋਈ ਡਾਕੂਮੈਂਟ ਤੁਹਾਡੇ ਧਿਆਨ ਚ ਆਉਣਗੇ, ਉਸ ਦੇ ਉੱਤੇ ਕਾਰਵਾਈ ਕੀਤੀ ਹੈ?
ਬਿਲਕੁਲ ਕੀਤੀ ਜਾਊਗੀ। ਜੇ ਕੋਈ ਬੰਦਾ ਗਲਤ ਹੋਊਗਾ, ਬਿਲਕੁਲ ਕਾਰਵਾਈ ਕਰੇਗਾ।
ਹੈਲੋ, ਹਾਂਜੀ, ਸਰਪੰਚ ਹਰਜਿੰਦਰ ਕੌਰ ਜੀ?
ਹਾਂਜੀ ਹਾਂਜੀ।
ਹਾਂਜੀ, ਮੈਂ Desh Duniya ਨਿਊਜ਼ਪੇਪਰ ਤੇ ਚੈਨਲ ਤੋਂ ਬੋਲ ਰਹੀ ਹਾਂ।
ਹਾਂਜੀ।
ਇੱਕ ਤੁਹਾਡਾ ਮਹਿਦੂਦਾ ਦਾ ਮਾਮਲਾ ਆਇਆ ਸੀ ਸਾਡੇ ਕੋਲ ਤੇ ਤੁਹਾਡਾ ਪੱਖ ਜਾਣਨਾ ਚਾਹੁੰਦੇ ਆ।
ਹਾਂਜੀ।
ਤੇ ਤੁਹਾਡਾ ਪੱਖ ਨਹੀਂ ਮਿਲ ਰਿਹਾ ਸੀ, ਕਾਫੀ ਦਿਨ ਹੋ ਗਏ। ਤੇ ਇਹ ਕੀ ਮਾਮਲਾ ਮਹਿਦੂਦਾ ਪਿੰਡ ਦਾ?
ਮਾਮਲਾ ਜੀ ਹੁਣ ਜੇ ਇਹ ਕੀ ਕਹਿੰਦੇ ਹੁੰਦੇ ਨੇ ਕਿ ਸਾਡੀ ਜਿੱਤ ਨਹੀਂ ਇਹਨਾਂ ਤੋਂ ਬਰਦਾਸ਼ਤ ਹੁੰਦੀ, ਹੋਰ ਕੀ ਹੈ ਜੀ। ਹਾਰ ਕੇ ਹੁਣ ਇਹ ਤੰਗ ਕਰਦੇ ਨੇ, ਇੱਕਣ ਥੋੜੀ ਚੱਲਦਾ ਹੁੰਦਾ ਮੈਡਮ। ਸਾਰਿਆਂ ਦੇ ਨੌ ਨਰੇਗਾ ਚ ਆਉਂਦੇ ਨੇ, ਸਾਡੇ ਕੋਲ ਪ੍ਰੂਫ ਨੇ, ਸਾਰਾ ਕੁਝ। ਉਦਣ ਦਾ ਕੰਮ ਚੱਲ ਰਿਹਾ ਹੈ, ਇਹ ਜਾਣ ਇਹ ਕਹਿੰਦੇ ਸਾਨੂੰ ਲਹਿਦਾ ਮੇਟ ਚੁਣ ਕੇ ਦਿਓ ਜੀ।
ਅੱਛਾ ਜੀ, ਦੋ ਹਜ਼ਾਰ ਇੱਕੀ ਚ ਤੁਸੀਂ ਮੇਟ ਸੀ?
ਹਾਂਜੀ।
ਉਸ ਵੇਲੇ ਡੈਰੀ ਵਿਭਾਗ ਦੀ ਟ੍ਰੇਨਿੰਗ ਕਿੰਨੇ ਸਮੇਂ ਤੋਂ ਕਿੰਨੇ ਸਮੇਂ ਤੱਕ ਸੀ ਤੁਹਾਡੀ?
ਟ੍ਰੇਨਿੰਗ ਕਿਹੜਾ ਉਹ ਉਹਦੇ ਵਿੱਚ ਸੀਗੀ ਜੀ, ਵੀ ਮਾਸਟਰ ਚ ਸੀਗੀ।
ਹਾਂਜੀ।
ਉਹ ਮੌਜੂਦਾ ਸਰਪੰਚ ਆ, ਉਹਨਾਂ ਨੂੰ ਪਤਾ ਸਾਰਾ ਕੁਝ। ਨਾਲੇ ਉਦੋਂ ਦੋ ਹਜ਼ਾਰ ਇੱਕੀ ਚ ਜਦ ਮੀਡੀਆ ਨਹੀਂ ਸੀਗਾ ਜੀ, ਇੱਕ ਵੀਡੀਓ ਮੈਡਮ ਨਹੀਂ ਸੀਗੀ, ਸਾਰਾ ਕੁਝ ਹੀ ਮੈਂ ਸੀ ਸਮਾਂ ਕਿ ਜਦੇ ਹੀ ਮੇਰੇ ਤੇ ਸਾਰਾ ਕੁਝ ਕਰਕੇ ਕਾਰਵਾਈ ਕਰਕੇ ਮੈਨੂੰ ਮੇਟ ਮੁੱਦੇ ਤੋਂ ਹਟਾਉਂਦੇ। ਹੁਣ ਇਹਨਾਂ ਤੋਂ ਚਾਰ ਪੰਜ ਸਾਲ ਬਾਅਦ ਇਹ ਮੁੱਦਾ ਯਾਦ ਆ ਗਿਆ ਜੀ।
ਉਹਨਾਂ ਦਾ ਦੋਸ਼ ਹੈ ਕਿ ਜਿਹੜੀ ਤੁਸੀਂ ਟ੍ਰੇਨਿੰਗ ਦੌਰਾਨ ਤੁਸੀਂ ਛੇ ਦਸ ਇੱਕੀ ਤੋਂ ਤੇਰਾਂ ਦਸ ਇੱਕੀ ਤੱਕ ਮਨਰੇਗਾ 'ਚ ਕੰਮ ਕੀਤਾ ਤੇ ਪੈਸੇ ਵੀ ਲਏ, ਕੀ ਇਹ ਸੱਚ ਹੈ ਜੀ?
ਇਹ ਮੇਰੀ ਗੱਲ ਸੁਣੋ ਮੈਡਮ, ਸੱਚ ਆ ਚਾਹੇ ਝੂਠ ਆ, ਮੀਡੀਆ ਹੈਗਾ ਸੀਗਾ, ਠੀਕ ਸਰਪੰਚ ਸੀਗਾ, ਜਿਨ੍ਹਾਂ ਨੇ ਮੇਰੇ ਤੇ ਹੁਣ ਕਾਰਵਾਈ ਕਰ ਰਹੇ ਨੇ ਮੈਡਮ, ਉਹ ਮਨ- ਬੰਦੇ ਵੀ ਮੌਜੂਦ ਸੀ।
ਹਾਂਜੀ। ਹਾਂਜੀ। ਹਾਂਜੀ।
ਜਦੋਂ ਮੈਨੂੰ ਨਰੇਗਾ ਦੇ ਅਹੁਦੇ ਤੋਂ ਹੀ ਹਟਾਉਂਦੇ ਜੀ। ਚਾਰ ਸਾਲ ਬਾਅਦ ਇਹ ਹੁਣ ਕਾਹਤੇ ਮੁੱਦਾ ਯਾਦ ਆ ਗਿਆ ਜੀ? ਜਦੀ ਮੈਨੂੰ ਨਾਲੇ ਮੇਟ ਤੋਂ ਹਟਾ ਦਿੰਦੇ, ਨਾਲੇ ਮੇਰੇ ਤੇ ਕਾਰਵਾਈ ਕਰਦੇ। ਹੁਣ ਚਾਰ ਸਾਲਾਂ ਬਾਅਦ ਇਹ ਸ- ਦੇਖ ਲਓ ਸ਼ਰੇਆਮ ਜਿੱਦਾਂ ਨੇ ਜੀ ਇਹ। ਐਕਣ ਨਹੀਂ ਚੱਲਦਾ ਹੁੰਦਾ ਵਾ ਵੀ ਜੇ ਇੱਕ ਔਰਤ ਬਣ ਗਈ ਹਨਾ, ਆਪਾਂ ਐਸੀ ਪਰਿਵਾਰ ਤੋਂ ਵੀ ਉਹਨੂੰ ਤੰਗ ਥੋੜੀ ਕਰਨਾ ਆਪਾਂ ਨੇ ਏਦਾਂ।
ਹਾਂਜੀ, ਕਿਉਂਕਿ ਉਹ ਕਹਿੰਦੇ ਉਹਨਾਂ ਦਾ ਵੀ ਇਹ ਵੀ ਆ ਕਿ ਨਰੇਗਾ ਦਾ ਜਿਹੜਾ ਉਹਨਾਂ ਦੇ ਬੰਦੇ ਨੂੰ ਕੰਮ ਨਹੀਂ ਮਿਲ ਰਿਹਾ ਤੇ ਮੇਟ। ਹਾਂਜੀ।
ਸਾਰਾ ਨਹੀਂ ਮਿਲਦਾ ਮੈਡਮ, ਪ੍ਰੂਫ ਦੇਖੋ, ਲ- ਮੈਂ ਦੇਣ ਨੂੰ ਤਿਆਰ ਹਾਂ ਜੀ। ਜਦੋਂ ਚਾਲੀ ਚਾਲੀ ਦਿਨ ਲੱਗ ਗਏ, ਸਾਰੇ ਪਿੰਡ ਦਾ ਬਿੱਲੂ ਸਿੰਘ ਬਲਵਿੰਦਰ ਦਾ ਵੀ ਸ਼ਰੇਆਮ ਨਾਂ ਆ ਰਿਹਾ ਨਰੇਗਾ 'ਚ, ਸਭ ਦਾ ਹੀ ਆਉਂਦਾ ਜੀ, ਆਪ ਆਉਂਦੇ ਨਹੀਂ ਹੈਗੇ ਜੀ, ਇਹ ਪਰੇਸ਼ਾਨ ਕਰਦੇ ਨੇ। ਮੈਂ ਤਾਂ ਉਦੋਂ ਦੀ ਚੁੱਪ ਆਂ ਜੀ, ਮੈਂ ਕੁਛ ਨਹੀਂ।
ਹਾਂਜੀ, ਇਹ ਸ਼ਿਕਾਇਤ ਕਰਤਾ ਬਲਵਿੰਦਰ ਸਿੰਘ ਆ, ਉਹਦੇ ਵੱਲੋਂ ਹੀ ਇਹ ਲਗਾਏ ਗਏ ਨੇ ਦੋਸ਼।
ਹਾਂ, ਬਲਵਿੰਦਰ ਸਿੰਘ ਨੂੰ ਸਮਝ ਮੈਡਮ, ਅਸੀਂ ਉਹਨਾਂ ਦਾ ਹੁਣ ਤੱਕ ਸਾਥ ਦਿੱਤਾ, ਚੰਗੀਆਂ ਨਹੀਂ ਗੱਲਾਂ।
ਹਾਂਜੀ।
ਸਾਡੇ ਪਿੰਡ ਦਾ ਇੱਕ ਭਿੱਕਾ ਹੋ ਗਿਆ, ਗੁਰਪ੍ਰੀਤ ਭਿੱਕਾ, ਇੱਕ ਇਹ ਹੋ ਗਿਆ ਜੀ, ਸਾਡੇ ਪਿੰਡ ਦਾ ਮਾਹੌਲ ਖਰਾਬ ਕਰਿਆ ਪਿਆ ਜੀ। ਹੁਣ ਤਾਂ ਮੈਂ ਬੋਲੂੰਗੀ ਜਿਹੜਾ ਕੁਛ ਕਹਿਣਾ ਵਾ, ਮੈਂ ਵੀ ਆਪਦੇ ਵੱਲੋਂ ਉਦਣੇ ਮੀਡੀਆ ਬੁਲਾਉਂਗੀ ਵੀ ਮੈਂ ਹੁਣ ਤੱਕ ਚੁੱਪ ਸੀ, ਕਿਉਂਕਿ ਮੈਂ ਪਿੰਡ ਦਾ ਮਾਹੌਲ ਨਹੀਂ ਖਰਾਬ ਕਰਨਾ ਚਾਹੁੰਦਾ। ਜਿੱਦਣ ਦੀ ਮੈਂ ਸਰਪੰਚ ਬਣੀ ਆ ਜੀ, ਆਹ ਨਰੇਗਾ ਦਾ ਮੁੱਦਾ ਨਹੀਂ ਲੋਟ ਆਉਂਦਾ ਹੈਗਾ। ਦੱਸੋ ਕੰਮ ਜੇ ਮੈਂ ਗਲਤ ਹੋਵਾਂ ਮੈਡਮ, ਮੈਂ ਕਿਸੇ ਆਪਣੀ ਲੇਬਰ ਨਾਲ ਫਰਕ ਰੱਖਾਂ, ਮੈਂ ਕਿਸੇ ਦੇ ਨਾਂ ਨਹੀਂ ਪਾਉਂਦੀ, ਉਹ ਫਿਰ ਮੇਰੇ ਤੇ ਮੁੱਦਾ ਚੱਕ ਸਕਦੇ ਨੇ ਵੀ ਲੇਬਰ ਦਾ ਨਾਂ। ਜਿੰਨੇ ਮੈਂਬਰ ਪੰਤਾਲੀ ਬਿਆਲੀ ਮੈਂਬਰ ਨੇ, ਉਨੇ ਸਾਰਿਆਂ ਦਾ ਹੀ ਨਾਂ ਆਉਂਦਾ ਜੀ। ਤੁਸੀਂ ਆਪ ਸ਼ਰੇਆਮ ਦੇਖ ਲਓ, ਧੱਕਾ ਚੱਲਦਾ ਜੀ ਇਹ। ਜਦੀ ਮੈਨੂੰ ਮਿੰਟ ਤੋਂ ਹੀ ਹਟਾ ਦਿੰਦੇ। ਬਿੱਲੂ ਜਦ ਤੱਕ ਕਿਤੇ ਬਾਹਰ ਗਿਆ ਹੋਇਆ ਸੀਗਾ ਜਾਂ ਸਾਡੇ ਪਿੰਡ ਦੇ ਲੋਕ ਬਾਹਰ ਗਏ ਹੋਏ ਸੀਗੇ।
ਮੈਡਮ, ਇੱਦਾਂ ਨਾ ਆਪਣੀ ਰਿਕਾਰਡ ਕਾਲ ਰਿਕਾਰਡ ਹੋ ਰਹੀ ਹੈ ਤੇ ਤੁਹਾਡਾ ਪੱਖ ਹੀ ਜਾਣਨਾ ਚਾਹੁੰਦੇ ਆ। ਹਾਂਜੀ ਹਾਂਜੀ। ਇੱਕ ਉਹਨਾਂ ਦਾ ਇਹ ਵੀ ਦੋਸ਼ ਹੈ ਕਿ ਦਸ ਇੱਕ ਪੱਚੀ ਨੂੰ ਜਿਹੜਾ ਆਮ ਇਜਲਾਸ ਹੋਇਆ ਸੀ, ਉਹਨਾਂ ਦਾ ਤਾਂ ਇਹ ਦੋਸ਼ ਆ ਕਿ ਇਹ ਫਰਜ਼ੀ ਸੀ, ਪਿੰਡ 'ਚ ਨਹੀਂ ਹੋਇਆ।
ਸਭ ਕੁਝ ਮੈਡਮ ਪਿੰਡ 'ਚ ਹੋਇਆ ਵਾ।
ਜੇ ਪਿੰਡ 'ਚ ਹੋਇਆ ਮੈਡਮ, ਕੋਈ ਸਬੂਤ ਹੈ ਤੁਹਾਡੇ ਕੋਲ? ਜੇ ਕੋਈ ਇੱਦਾਂ ਦੀ ਵੀਡੀਓ ਵਗੈਰਾ ਹੈ ਤਾਂ ਤੁਸੀਂ ਸਾਨੂੰ ਸੈਂਡ ਕਰ ਸਕਦੇ ਹੋ।
ਹਾਂ, ਕਰ ਦਾਂਗੇ ਜੀ, ਕਰ ਦਾਂਗੇ।
ਹਾਂਜੀ, ਤੁਸੀਂ ਨੰਬਰ ਨੋਟ ਕਰ ਲਿਓ, ਉਹਦੇ ਨੰਬਰ 'ਤੇ ਸੈਂਡ ਕਰ ਦਿਓ।
ਠੀਕ ਆ ਜੀ।
ਤੇ ਤੁਸੀਂ ਇਹ ਵੀ ਉਹਨਾਂ ਦਾ ਦੋਸ਼ ਆ ਕਿ ਤੁਸੀਂ ਆਪਣੇ ਅਹੁਦੇ ਦੀ ਉਦੋਂ ਦੁਰਵਰਤੋਂ ਕੀਤੀ ਹੈ ਤੇ ਮੈਟ ਮੇਟ ਵੀ ਰੱਖੀ ਹੈ ਕੋਈ।
ਕਿਵੇਂ ਮੈਂ ਦੁਰਵਰਤੋਂ ਕਰੀ ਹੈ ਜੀ?
ਜਿਵੇਂ ਉਹ ਇਜਲਾਸ, ਆਮ ਇਜਲਾਸ ਦੀ ਗੱਲ ਕਰਦੇ ਆ ਕਿ ਉਹ ਕਿਸੇ ਨੂੰ ਦੱਸਿਆ ਨਹੀਂ, ਕੋਈ ਅਨਾਉਂਸਮੈਂਟ ਵਗੈਰਾ ਕੀਤੀ ਕੋਈ ਇਸ ਦੀ?
ਕੁਝ ਅਨਾਉਂਸਮੈਂਟ ਹੁੰਦੀ ਹੈ ਜੀ, ਜਦ ਵੀ ਹੁੰਦੀ ਹੈ ਅਨਾਉਂਸਮੈਂਟ, ਏਜੰਡੇ ਕੱਢੇ ਹੋਏ ਨੇ, ਮੇਰੇ ਕੋਲ ਸਬੂਤ ਨੇ ਜੀ ਸਾਰੇ।
ਹਾਂਜੀ।
ਬਿਨਾਂ ਸਬੂਤ ਤੋਂ ਥੋੜੀ ਮੈਡਮ ਕੋਈ ਮੇਟ ਚੁਣ ਸਕਦਾ ਵਾ? ਪਹਿਲਾਂ ਐਂ ਤਾਂ ਦੱਸੋ। ਭੈਣ, ਮੇਰੇ ਕੋਲ ਕਾਪੀ ਆ ਜੀ, ਦੋ ਸੌ ਤਿੰਨ ਸੌ ਬੰਦੇ ਹੋਏ ਦੇ ਸਾਈਨ, ਜਦ ਅਸੀਂ ਮੇਟ ਚੁਣੀ ਆ ਜੀ।
ਅੱਛਾ ਜੀ।
ਹਾਂਜੀ।
ਤੇ ਤੁਸੀਂ ਕੋਈ ਇਹਦਾ ਦਾ ਪ੍ਰੂਫ ਹੋਵੇ ਨਾ, ਤੁਸੀਂ ਹਾਂ ਨੰਬਰ ਨੋਟ ਕਰ ਲਓ, ਨੰਬਰ ਤੇ ਭੇਜ ਦਿਓ।
ਹਾਂਜੀ।
ਤੇ ਬਾਅਦ ਚੋਂ ਨੋਟ। ਇੱਕ ਹੋਰ ਹੈ ਜਿਹੜਾ ਉਹਨਾਂ ਦਾ ਇਹ ਵੀ ਦੋਸ਼ ਆ ਕਿ ਜਿਹੜਾ ਚਾਰ ਇੱਕ ਪੱਚੀ ਨੂੰ ਆਮ ਇਜਲਾਸ ਹੋਇਆ, ਉਹ ਗੁਰਵਿੰਦਰ ਸਿੰਘ ਦੀ ਪ੍ਰਧਾਨਗੀ ਦੇ ਹੇਠ ਹੋਇਆ ਤੇ ਜਿਹੜੀ ਆਡਿਟ ਟੀਮ ਆ ਉਹਨਾਂ ਨੇ ਦਿਹਾੜੀਆਂ ਦਾ ਫਰਕ ਵੀ ਕੱਢਿਆ, ਉਹ ਫਰਕ ਕੀ ਸੀ ਇਹ ਜਿਹਾ?
ਉਹ ਫਰਕ ਜਿਹੜੀ ਤੁਸੀਂ ਸੋਨੀਆ ਰਾਣੀ ਕੱਢੀ ਆ, ਉਹਨੂੰ ਪਤਾ ਹੀ ਆ ਤੁਹਾਨੂੰ ਜੀ, ਉਹਨੇ ਦਿਹਾੜੀਆਂ ਪਾਈਆਂ ਨੇ ਇੱਕ ਦੂਜੇ ਦੇ ਨਾਂ ਤੇ, ਉਹ ਪਤਾ ਹੀ ਆ ਜੀ। ਬਿੱਲੂ ਨੂੰ ਕਿਤੇ ਪਤਾ ਨਹੀਂ, ਬਿੱਲੂ ਗੈਸ ਬੰਦ ਕਰਕੇ ਦਾਲ ਮੱਚ ਗਈ। ਸਭ ਨੂੰ ਪਤਾ ਹੀ ਆ ਜੀ, ਦੇਖ ਲਓ।
ਨਹੀਂ ਜੀ, ਇਹ ਇਹੀ ਤੁਹਾਡਾ ਪੱਖ ਜਾਣਨਾ ਕਿ ਆਡਿਟ ਟੀਮ ਨੇ ਦਿਹਾੜੀਆਂ ਦਾ ਫਰਕ ਕੱਢਿਆ ਤੇ ਉਹ ਫਰਕ ਹੈ ਕੀ ਸੀ? ਉਹਨਾਂ ਦਾ ਇਹ ਵੀ ਕਹਿਣਾ ਕਿ ਇਹਨਾਂ ਨੇ ਬਿਨਾਂ ਦਿਹਾੜੀਆਂ ਦੇ ਵੀ ਪੈਸੇ ਲਏ ਨੇ, ਇਹ ਮਤੇ ਵਿੱਚ ਦਰਜ ਹੈ, ਤੇ ਇਹਦਾ ਦਾ ਕੀ ਹੈ? ਹਾਂਜੀ, ਇਹਦੇ ਬਾਰੇ ਦੱਸੋ ਥੋੜ੍ਹਾ।
ਉਹ ਦੱਸੂਗੀ ਸਾਰਾ ਕੁਝ, ਮੈਨੂੰ ਇਹ ਚੀਜ਼ਾਂ ਬਾਰੇ ਪਤਾ, ਮੈਂ ਤਾਂ ਦੋ ਸਾਲ ਮੈਂ ਨਾ ਨਰੇਗਾ 'ਚ ਗਈ ਹਾਂ ਜੀ, ਨਾ ਮੈਨੂੰ ਇਹ ਕੰਮ ਬਾਰੇ ਪਤਾ। ਉਹ ਸੋਨੀਆ ਰਾਣੀ ਦੱਸੂ, ਉਸ ਟਾਈਮ ਜਿਹੜੀ ਮੇਟ ਸੀਗੀ ਹਾਜ਼ਰੀਆਂ ਲਾ ਰਹੀ ਸੀ, ਉਹਦਾ ਮੈਨੂੰ ਕੁਛ ਨਹੀਂ ਪਤਾ ਜੀ।
ਨਹੀਂ, ਇਹ ਵੀ ਇਹ ਉਹਨਾਂ ਦਾ ਇਹੀ ਦੋਸ਼ ਆ ਕਿ ਬਿਨਾਂ ਦਿਹਾੜੀਆਂ ਦੇ ਤੁਹਾਡੇ ਪੈਸੇ ਵੀ ਆਏ ਨੇ ਖਾਤਿਆਂ 'ਚ। ਹਾਂਜੀ।
ਬਹੁਤ ਦੋਸ਼ ਲਾਉਂਦੇ ਨੇ, ਅੰਤ ਹੀ ਨਹੀਂ ਦੋਸ਼ਾਂ ਦਾ ਤਾਂ ਜੀ, ਅੰਤ ਹੀ ਨਹੀਂ ਹੈਗਾ। ਬਹੁਤ ਜ਼ਿਆਦਾ ਪਰੇਸ਼ਾਨ ਕਰਿਆ ਪਿਆ ਹੱਦ ਨਾਲੋਂ ਵੱਧ ਜੀ।
ਹਾਂਜੀ।
ਹਾਰ ਨਹੀਂ ਬਰਦਾਸ਼ਤ ਹੁੰਦੀ। ਉਹ ਭਿੱਖੇ ਵੀਰੇ ਦਾ ਅਸੀਂ ਕੀ ਕਰਿਆ? ਸਾਡਾ ਭਾਈਚਾਰਾ ਵਾ, ਬਿੱਲੂ ਦਾ ਅਸੀਂ ਕੀ ਮਾੜਾ ਕਰਤਾ? ਪਹਿਲਾਂ ਐਂ ਤਾਂ ਦੱਸੋ ਵੀ ਉਹੀ ਬਸ ਇਹਨੂੰ ਸਰਪੰਚੀ ਦੇ ਉਹਦੇ ਤੇ ਲਓ ਜੀ, ਮੈਂ ਕੋਈ ਕਤਲ ਕਰਤਾ ਜਾਂ ਕੋਈ ਮੈਂ ਮਾੜਾ ਕਰਤਾ? ਸਾਰੀ ਲੇਬਰ ਦਾ ਪਿੰਡ ਦਾ ਨਾਂ ਆਉਂਦਾ ਵਾ, ਇਹ ਚੰਗੀਆਂ ਗੱਲਾਂ ਨਹੀਂ ਹੈਗੀਆਂ ਜੀ ਉਹਨਾਂ ਵਾਸਤੇ। ਹੁਣ ਆ ਮੀਡੀਆ ਬੁਲਾ ਲਿਆ ਜੀ, ਦੱਸੋ ਇਹ ਬਹਿ ਕੇ ਵੀ ਗੱਲਾਂ ਹੋ ਸਕਦੀਆਂ ਜੀ? ਜੀ ਉੱਥੇ ਧਰਨਾ ਲਾਉਣ ਦੀ ਕੀ ਲੋੜ ਸੀਗੀ? ਬਹਿ ਕੇ ਗੱਲ ਕਰਦੇ, ਮੇਰੇ ਕੋਲ ਆਉਂਦੇ, ਬਹਿ ਕੇ ਕਦੇ ਕਿਸੇ ਨੇ ਗੱਲ ਕਰੀ ਹੈ ਜੀ? ਸਾਡੇ ਪਿੰਡ ਦਾ ਮਾਹੌਲ ਖਰਾਬ ਕਰਿਆ ਪਿਆ ਵਾ, ਚੰਗੀਆਂ ਗੱਲਾਂ ਨੇ ਜੀ? ਪੋਸਟਾਂ ਪਾਉਂਦੇ ਨੇਗੇ ਗਰੁੱਪਾਂ 'ਚ ਆਹ ਲਿਖ ਕੇ ਪੁੱਠਾ ਸਿੱਧਾ, ਚੰਗੀ ਨੀ ਲੱਗਦਾ, ਚੋਰਾਂ ਨਾਲ ਕੁੱਤੀ ਰਲ ਗਈ, ਇਹ ਕੀ ਮਤਲਬ ਹੋਇਆ ਮੈਡਮ?
ਚਲੋ, ਅਸੀਂ ਤਾਂ ਤੁਹਾਡਾ ਪੱਖ ਜਾਣਨਾ ਚਾਹੁੰਦੇ ਸੀ, ਹੋਰ ਤਾਂ ਕੁਛ ਨਹੀਂ ਜੀ।
ਕੋਈ ਗੱਲ ਨਹੀਂ।